ਜ਼ਿਲ੍ਹਾ ਪਠਾਨਕੋਟ ਦੇ ਨਾਲ ਲੱਗਦੇ ਸੂਬੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਭਾਰੀ ਬਾਰਿਸ਼ ਦਾ ਅਸਰ ਉਸ ਵੇਲੇ ਪਠਾਨਕੋਟ ਦੇ ਵਿੱਚ ਦੇਖਣ ਨੂੰ ਮਿਲਿਆ, ਜਦੋਂ ਕਈ ਪਿੰਡਾਂ ਨੂੰ ਪਠਾਨਕੋਟ ਦੇ ਨਾਲ ਜੋੜਨ ਵਾਲਾ ਰਸਤਾ ਅੱਜ ਫਿਰ ਬਰਸਾਤ ਦੀ ਭੇਂਟ ਚੜ੍ਹ ਗਿਆ, ਜਿਸ ਕਾਰਨ ਲੋਕਾਂ ਨੂੰ ਪਠਾਨਕੋਟ ਆਉਣ ਜਾਣ ਦੇ ਲਈ ਕਾਫੀ ਜ਼ਿਆਦਾ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਦੱਸ ਦਈਏ, ਇਹ ਰਸਤਾ ਪਿਛਲੇ ਸਾਲ ਹੋਈ ਬਰਸਾਤ ਵਿੱਚ ਪੂਰੀ ਤਰ੍ਹਾਂ ਦੇ ਨਾਲ ਚੱਕੀ ਦਰਿਆ ਦੀ ਭੇਂਟ ਚੜ੍ਹ ਗਿਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਮਿੱਟੀ ਪਾ ਕੇ ਕੱਚਾ ਰਾਹ ਲੋਕਾਂ ਦੇ ਆਉਣ ਜਾਣ ਦੇ ਲਈ ਤਿਆਰ ਕੀਤਾ ਗਿਆ ਸੀ। ਪਰ ਅੱਜ ਕੱਚਾ ਰਾਹ ਵੀ ਜਿਹੜਾ ਹੈ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜਾ ਹੈ ਤੇਜ਼ ਪਾਣੀ ਦੇ ਵਹਾਅ ਨੂੰ ਨਾ ਝੱਲ ਸਕਿਆ, ਜਿਸ ਕਾਰਨ ਜਿਹੜਾ ਹੈ ਚੱਕੀ ਦਰਿਆ ਦੀ ਭੇਂਟ ਜਿਹੜਾ ਉਹ ਚੜ੍ਹ ਗਿਆ ਹੈ। ਇਸ ਸੰਬੰਧੀ ਜਦ ਰਸਤੇ ਤੇ ਰੋਜ਼ਾਨਾ ਆਉਣ ਜਾਣ ਵਾਲੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਇਹ ਰਸਤਾ ਪੱਕਾ ਹੁੰਦਾ ਸੀ, ਲੇਕਿਨ ਬਰਸਾਤ ਦੇ ਵਿੱਚ ਤੇਜ਼ ਪਾਣੀ ਦੇ ਵਹਾਅ ਦੇ ਕਾਰਨ ਜਿਹੜਾ ਹੈ ਇਹ ਰੁੜ੍ਹ ਜਾਣ ਦੇ ਕਾਰਨ ਇਸ ਰਸਤੇ ਨੂੰ ਅਸਥਾਈ ਤੌਰ ਤੇ ਬਣਾ ਦਿੱਤਾ ਗਿਆ ਸੀ। ਜਦੋਂ ਸਵੇਰੇ ਪਾਣੀ ਦਾ ਤੇਜ਼ ਵਹਾਅ ਆਇਆ ਤਾਂ ਇਹ ਅਸਥਾਈ ਰਸਤਾ ਵੀ ਜਿਹੜਾ ਉਹ ਰੁੜ੍ਹ ਗਿਆ। ਉਹਨਾਂ ਕਿਹਾ ਕਿ ਅਸੀਂ ਆਪਣੀ ਰੋਜ਼ੀ ਰੋਟੀ ਦੇ ਲਈ ਸ਼ਹਿਰ ਆਉਂਦੇ ਹਾਂ, ਜਾਂਦੇ ਹਾਂ, ਲੇਕਿਨ ਰਸਤਾ ਜਿਹੜਾ ਹੈ ਉਹ ਟੁੱਟਾ ਹੋਣ ਦੇ ਕਾਰਨ ਜਿਹੜਾ ਹੈ ਸਾਨੂੰ ਆਉਣ ਜਾਣ ਦੇ ਵਿੱਚ ਕਾਫੀ ਜ਼ਿਆਦਾ ਮੁਸੀਬਤ ਜਿਹੜੀ ਹੈ, ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡਾ ਆਉਣਾ ਜਾਣਾ ਜਿਹੜਾ ਹੈ ਉਹ ਬੰਦ ਹੋ ਸਕਦਾ ਹੈ। ਸਥਾਨਕ ਲੋਕਾਂ ਨੇ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਇਸ ਰਸਤੇ ਨੂੰ ਪੱਕੇ ਤੌਰ ਤੇ ਬਣਾਇਆ ਜਾਵੇ ਤਾਂ ਕਿ ਅਸੀਂ ਤੇ ਸਾਡੇ ਬੱਚੇ ਆਪਣੇ ਕੰਮਾਂ ਕਾਜਾਂ ਤੇ ਜਾ ਸਕਣ।
ਰਸਤਾ ਰੁੜ੍ਹ ਜਾਂਦਾ, ਹਰ ਵਾਰੀ ਬੁਰਾ ਹਾਲ ਹੋ ਜਾਂਦਾ, ਡੰਗਰ ਸਾਡੇ ਬੁਰਾ ਹਾਲ, ਬੱਚਿਆਂ ਦਾ ਬੁਰਾ ਹਾਲ, ਬੜੀ ਮੁਸ਼ਕਲ ਹੈ। ਕਿਤੇ ਬੰਦਾ ਬਿਮਾਰ ਹੋ ਜਾਏ, ਕਿੱਧਰ ਖੜਨਾ, ਕਿੱਧਰ ਰੱਖਣ ਜਾਈਏ, ਲੈ 25-30 ਕਿਲੋ ਦਾ ਸਫ਼ਰ ਹੈ ਸਾਨੂੰ ਉੱਧਰ। ਬੜੀ ਨੌਬਤ ਹੋਣ ਡਈ, ਸਰਕਾਰ ਸਾਡੇ ਬਾਰੇ ਹੱਲ ਕਰੋ, ਕੋਈ ਪੱਕਾ ਰਾਹ ਕਰ ਦਿਓ।
ਹੁਣ ਕਿੱਧਰ ਨੂੰ ਜਾਣਾ ਸੀਗਾ ਤੁਸੀਂ?
ਹੁਣ ਕਿੱਧਰੋਂ ਜਾਣਾ, ਇੱਧਰੋਂ ਜਾਣਾ, ਘੁੰਮ ਕੇ ਉਹ ਪਰਿਓਂ ਦੀ ਸਰਨੇ ਵਾਲੇ ਦੀ ਹੋ ਕੇ।
ਤੇ ਹੁਣ ਰਸਤਾ ਖਤਮ ਹੋ ਗਿਆ ਯਾਰ?
ਰਾਹ ਖਤਮ ਹੋ ਗਿਆ, ਹੁਣ ਕਿੱਦਾਂ ਪਰੇਸ਼ਾਨੀ, ਪੈਦਲ ਹੀ ਦੌੜਨੇ ਤੇ ਕਦੇ ਕਿਤੇ, ਕਦੇ ਕਿਤੇ।
ਤੇ ਜੇ ਪਿੰਡਾਂ ਦੀ ਗੱਲ ਕਰੀਏ ਤੇ ਪਿੰਡ ਕਿਹੜਾ ਪੈਂਦਾ ਆਪਣਾ?
ਪਿੰਡ ਮਾਜਰਾ। ਹਾਂ।
ਮੇਰਾ ਨਾਮ ਜੀ ਜਸ਼ਨਪ੍ਰੀਤ ਸਿੰਘ ਹੈ ਤੇ ਮੈਂ ਮਾਜਰੇ ਤੋਂ ਆਉਂਦਾ। ਤੇ ਸਰਕਾਰ ਨੇ ਪਹਿਲੇ ਵੀ ਇਹ ਰਸਤਾ ਬਣਾਇਆ ਸੀ ਤੇ ਇੱਦਾਂ ਹੀ ਪੱਕਾ ਕੰਮ ਨਹੀਂ ਕੀਤਾ। ਪੱਕਾ ਕੰਮ ਕੀਤਾ ਸੀ ਤੇ ਉਹ ਰਸਤਾ ਰੁੜ੍ਹ ਗਿਆ। ਫਿਰ ਇਹਨਾਂ ਨੇ ਮਿੱਟੀ ਮੁੱਟੀ ਪਾ ਕੇ ਤੇ ਇੱਦਾਂ ਹੀ ਰਸਤਾ ਕੱਚਾ ਜਿਹਾ ਬਣਾ ਦਿੱਤਾ ਤੇ ਰਾਤੀ ਦਾ ਫਿਰ ਲੈਵਲ ਪਾਣੀ ਦਾ ਵੱਧ ਗਿਆ ਸੀ ਤੇ ਖਾਰ ਲੱਗ ਗਈ ਰਸਤੇ ਨੂੰ ਥੱਲੋਂ ਦੀ, ਤੇ ਹੁਣ ਸਾਰਾ ਹੀ ਰਸਤਾ ਬੰਦ ਕਰ ਦਿੱਤਾ ਗਿਆ ਹੈ ਤੇ ਸਾਡਾ ਸਾਰਾ ਹੀ ਆਉਣ ਜਾਣ ਬੰਦ ਹੋ ਗਿਆ ਹੈ। ਜਿਹੜਾ ਸਾਡੇ ਦੁੱਧ ਦੱਧ ਆਉਂਦਾ ਸੀ ਮਾਜਰਿਓਂ, ਉਹ ਸਾਰਾ ਹੁਣ ਕੋਈ ਰਸਤਾ ਨਹੀਂ ਬਚਿਆ। ਇਹ ਵੀ ਮੇਨ ਰਸਤਾ ਸੀ ਇੱਕ ਮਾਜਰੇ ਵਾਲਾ। ਤੇ ਸਾਨੂੰ ਸਰਕਾਰ ਵੱਲੋਂ ਬਸ ਇਹੀ ਬੇਨਤੀ ਹੈ ਕਿ ਇੱਥੇ ਕੋਈ ਪੱਕਾ ਕੰਮ ਕਰਾਇਆ ਜਾਏ। ਕਿਸੇ ਨੂੰ ਹੈਲਥ ਦੀ ਪ੍ਰੋਬਲਮ ਹੋ ਸਕਦੀ ਹੈ, ਕਿਸੇ ਨੂੰ ਕੋਈ ਵੀ ਪ੍ਰੋਬਲਮ ਹੋ ਸਕਦੀ ਹੈ, ਤੇ ਫਿਰ ਕਿੱਥੋਂ ਆਉਣ ਜਾਣ ਕਰਨਾ ਕਿਸੇ ਨੇ? ਇਸ ਕਰਕੇ ਸਰਕਾਰ ਅੱਗੇ ਬੇਨਤੀ ਹੈ ਕਿ ਪੱਕਾ ਕੰਮ ਕਰਾਇਆ ਜਾਏ, ਜਿਹਦੇ ਕਰਕੇ ਸਾਨੂੰ ਰਸਤੇ ਦੀ ਆਉਣ ਵਾਲੇ ਸੀਜ਼ਨ 'ਚ ਕੋਈ ਉਹ ਨਾ ਮਿਲੇ ਕਿ ਰਸਤਾ ਨੂੰ ਖਰਾਬੀ ਹੋਈ ਹੈ ਜਾਂ ਕੁਛ ਹੋਇਆ ਹੈ।
ਭਾਜੀ, ਮੇਰਾ ਨਾਮ ਪਵਨ ਕੁਮਾਰ ਹੈ।
ਹਾਂਜੀ।
ਮੈਂ ਆਪਣੇ ਮਾਜਰੇ ਵੀ ਕਾਰੋਬਾਰ ਕਰਨ ਜਾਂਦਾ, ਮੈਂ ਗੱਡੀਆਂ ਦਾ ਕੰਮ ਕਰਨ ਜਾਂਦਾ ਤੇ ਆਪਣੇ ਘਰ ਮੇਰਾ ਸੁੰਦਰ ਨਗਰ ਹੈ। ਤੇ ਜਦੋਂ ਵੀ ਇਹ ਰੋਡ ਬਰਸਾਤਾਂ ਦੇ ਵਿੱਚ ਪਾਣੀ ਆਉਂਦਾ ਜ਼ਿਆਦਾ, ਉਹਦੇ ਕਾਰਨ ਇਹ ਰੁੜ ਜਾਂਦਾ। ਪ੍ਰਸ਼ਾਸਨ ਕਿੰਨੀ ਵਾਰੀ ਕਿਹਾ ਅਸੀਂ ਪਿੰਡ ਵਾਲਿਆਂ ਨਾਲ ਇਕੱਠੇ ਹੋ ਕੇ ਕਿ ਇਹ ਰੋਡ ਦਾ ਕੁਛ ਸੁਧਾਰ ਕਰੋ, ਪਰ ਨਹੀਂ, ਸੁਣਵਾਈ ਨਹੀਂ ਹੁੰਦੀ। ਫਿਰ ਇਹ ਵਿਚਾਰੇ ਜਿਹੜੇ ਹਿਮਾਚਲ ਪੁਲਿਸ ਵਾਲੇ ਆ, ਇਹ ਵੀ ਕੀ ਕਰਨ, ਇਹ ਵੀ ਮਜਬੂਰ ਹੈ। ਕਿੰਨੀ ਕੁ ਵਾਰੀ ਕਹਿਣ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇਖ ਕੇ ਅਣਗਿਣੀ ਕਰ ਜਾਂਦਾ। ਉਸ ਤੋਂ ਬਾਅਦ ਦੇਖੋ, ਇਹਨਾਂ ਨੂੰ ਪਿੰਡ ਵਾਲਿਆਂ ਨੂੰ ਵੀ ਤੇ ਸਾਨੂੰ ਕਾਰੋਬਾਰ ਵਾਲਿਆਂ ਨੂੰ ਵੀ ਬਹੁਤ ਦਿੱਕਤ ਹੁੰਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜੇ ਬਣਾਉਣਾ ਤਾਂ ਵਧੀਆ ਕਰਕੇ RCC ਵਾਲਾ ਰੋਡ ਬਣਾਉਣ। ਤੇ ਇਹ ਜੇ ਇੱਦਾਂ ਦਾ ਕੰਮ ਕਰਨਾ ਇਹਨਾਂ ਨੇ, ਉਹ ਤੇ ਫਿਰ ਜਾਅਲੀ ਕੰਮ ਕਰਦੇ ਆ, ਉਹਦੇ ਕਾਰਨ ਰੋਡ ਰੁੜਨਾ ਰੁੜਨਾ ਪਾਣੀ ਦੇ ਨਾਲ।
ਤੇ ਹੁਣ ਰਸਤਾ ਸਾਰਾ ਰੁੜ ਗਿਆ ਜੀ?
ਇਹ ਸਾਰਾ ਰਸਤਾ ਰੁੜ ਗਿਆ। ਅਸੀਂ ਇਹੀ ਗੁਜ਼ਾਰਿਸ਼ ਕਰਨੇ ਆ ਕਿ ਸਾਡੇ ਕਾਰੋਬਾਰ ਕਰਨ ਵਾਲੇ ਬੰਦਿਆਂ ਨੂੰ ਜਰਾ ਕੁ ਚੰਗੀ ਤਰ੍ਹਾਂ ਨਾਲ ਰੋਡ ਬਣਾਉਣ, ਸਾਡੀ ਵੀ ਰੋਜੀ ਰੋਟੀ ਚੱਲੇ। ਤੇ ਅਸੀਂ ਕਹਿੰਦੇ ਹਾਂ ਕਿ ਪ੍ਰਸ਼ਾਸਨ ਨਾਲ ਹੋ ਕੇ ਸਾਡੇ ਗਰੀਬਾਂ ਵੱਲੋਂ ਸੋਚਣ। ਬਸ ਮੇਰੀ ਇਹੀ ਗੁਜ਼ਾਰਿਸ਼ ਹੈ ਪ੍ਰਸ਼ਾਸਨ।